ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੇ ਇੱਕ ਆ ਤੋਕੜ ਗੱਭਣ ਚੈੱਕ ਪਾਸ ਗਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੁਹਾਨੂੰ ਪਸ਼ੂ ਲੈਣਾ ਵਾ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੇ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ ਵੇਖ ਗਿਆ ਜੀ।
ਠੀਕ ਆ। ਅੱਜ ਪੰਜ ਮੱਝਾਂ ਦੇ ਇੱਕ ਤੋਕੜ ਗੱਭਣ ਗਾਂ ਜੇ, ਚੈੱਕ ਪਾਸ ਹੈਗਾ?
ਹਾਂਜੀ ਹਾਂਜੀ, ਧੋਕੜ ਕੰਪਨ ਗਾਂ ਜੀ। ਚੈੱਕ ਪਾਸ ਜੀ।
ਠੀਕ ਆ। ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਚਲੋ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰ ਲਈਏ। ਕਿੰਨੇ ਚਿਰ ਦੀ ਸੂਈ ਜੇ?
ਇਹ ਸੂਈ ਜੇ ਵੀਰ ਜੀ, ਮਹੀਨੇ ਦੇ ਅੜਗੜ ਸੂਈ ਜੋ, ਮਗਰ ਕੱਟੀ ਇਹਦੇ।
ਅੱਛਾ, ਕੱਟੀ ਹੈ ਇਹਦੀ।
ਹਾਂਜੀ।
ਆ ਆਪਣੀ ਸਮਝ ਨਾਲ ਲਾ ਲੈ, ਤੁਹਾਡੇ ਸਾਹਮਣੇ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਕੋ ਨੌ ਕਿਲੋ ਅੱਠ ਕਿਲੋ ਕਰਕੇ ਦੇਣੀ, ਚੁਆਬ ਸਮਾ ਇੱਕ ਨੰਬਰ ਹੋਊਗਾ।
ਅੱਛਾ,
ਦੁੱਧ ਵੀ ਮੈਂ ਦਸ ਲੀਟਰ ਤੋਂ ਬਾਹਰ ਕਰ ਜਾਊਗੀ, ਸਾਹਮਣ ਸੁੰਮਣ ਵਾਲੀ ਆ।
ਠੀਕ ਹੈ।
ਤੋਰਾ ਹੋਰ
ਤੋਰ ਦੋ।
ਚਵਾਈ ਕਿਤੇ ਲੱਗੀ ਕਾਹਨੂੰ ਗੱਲਾਂ, ਦੋਵੇਂ ਟਾਈਮ ਬੱਚੇ ਨਾਲ ਏਕੜੇ ਅੱਗੇ ਮਿਲੂਗੀ। ਲੈ
ਤੇ ਥਣ ਵੀ ਇਹਦੇ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ, ਤੇ ਆ ਬਹਿਣੀ ਵਾਲੇ ਪਾਸੇ ਤੋਂ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ ਚੰਗੀ ਤਰ੍ਹਾਂ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਇਹਦਾ ਪੈਂਹਠ ਹਜ਼ਾਰ,
ਤੇ ਕਿੰਨੇ ਦੀ ਜੱਸ ਨੂੰ ਦੇਣੀ ਆ?
ਬਾਹਰ ਹੀ ਦੇ ਦਈਏ,
ਸੱਠ ਦੀ ਦੇ ਦਈਏ।
ਹਜ਼ਾਰ ਛੱਡ ਦਾਂਗੇ ਸੱਠ ਚੋਂ ਵੀ।
ਠੀਕ ਹੈ।
ਹਾਂਜੀ ਬਿਲਕੁਲ, ਅਗਲੇ ਦਾ ਅਗਲਾ ਚੋਵੇ, ਪਿਛਲਾ ਪਿਛਲਾ ਚੋਵੇ, ਚਵਾਈ ਇੱਕ ਨੰਬਰ ਹੋਊਗੀ।
ਤੇ ਉਤਰਾ ਥਣ ਤੁਹਾਨੂੰ ਓਕੇ ਪੂਰੇ? ਠੀਕ ਹੈ। ਤੇ ਹੁਣ ਪੱਕਾ ਦੁੱਧ ਕਿੰਨਾ ਚਵਾ ਦੋਗੇ?
ਹਾਂਜੀ, ਅੱਠ ਕਿਲੋ।
ਅੱਠ ਕਿਲੋ ਚਵਾ ਦਾ। ਠੀਕ ਹੈ ਜੀ। ਤੇ
ਮੈਂ ਚੱਲ ਗਿਆ।
ਹੁਣ ਆ ਗਈ ਆਪਣੇ ਕੋਲ ਮੱਝ ਦੋ ਨੰਬਰ ਤੇ, ਤਾਜੀ ਸੂਈ ਆ ਤੇ ਥੋੜੇ ਦਿਨਾਂ ਦੀ ਸੂਈ ਆ।
ਇਹ ਪਰਸੋਂ ਦੀ ਸੂਈ ਜੇ, ਇਹ ਪਰਸੋਂ ਦੀ ਸੂਈ ਜੇ।
ਤੋਰ ਦੋ ਵੀਰ ਜੀ ਇਹਨੂੰ ਕਰੀ। ਆਹ ਬੱਚਾ ਜੀ ਇਹਦਾ,
ਇੱਧਰ ਅਗਲੇ ਬੰਨੇ ਵੇਖੋ ਥਾਂ ਦਾ ਵਿਰਲਾ ਕਿੱਥੇ ਕਿੱਥੇ ਥਾਂ ਲੱਗਾ ਵਾ।
ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ, ਬਾਕੀ ਚੰਗੀ ਪਲੀ ਆ ਮੱਝ।
ਵੱਡੀ ਝੋਟੀ ਏ।
ਲੈ ਜਾਓ, ਲੈ ਜਾਓ। ਆ ਹਵਾਨਾ ਇਹਦਾ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਬਾਰਾਂ ਕਿਲੋ ਦਊਗੀ, ਅੱਠ ਕਿਲੋ ਬੋਲਾ ਹੀ ਹੋਊਗਾ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਪਚਾਸੀ ਹਜ਼ਾਰ।
ਅੱਛਾ, ਤੇ ਇਹ ਕਿੰਨੇ ਦੀ ਦੇਣੀ?
ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦੇਣੀ ਆ?
ਇਹ ਬਿਆਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ। ਕੀ ਕਰਨੀ ਛੋਟ ਛਾਟ ਹੋਰ?
ਹਾਂਜੀ। ਹਾਂ ਨਾ, ਪੂਰੇ ਅੱਸੀ ਹਜ਼ਾਰ ਦੀ ਮਹੀਂ ਦੇਣੀ।
ਅੱਛਾ, ਅੱਸੀ ਦੀ ਦੇ ਦੋਗੇ।
ਹਾਂਜੀ, ਵੱਡੀ ਮਹੀਂ ਹੈ ਝੋਟੀ।
ਠੀਕ। ਤੇ ਆ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਜੇ ਮਹੀਨੇ ਡੇਢ ਗੜ ਹੋ ਗਏ, ਮਗਰ ਕੱਟੀ ਇਹਦੇ ਵੀ।
ਆਹ ਕੱਟੀ ਹੈ ਇਹਦੀ।
ਹੋਰ
ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦੀ ਹੈ।
ਬਹੁਤ ਚਵਾਬ ਸਮਾ ਚੰਗਾ ਵੀਰ ਜੀ ਮਹੀਂ ਦਾ। ਦੁੱਧ ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਦੀ, ਦਸ ਕਿਲੋ ਚਵਾ ਕੇ ਦੇਵਾਂਗੇ ਦਾ।
ਕਿੰਨਾ ਦੁੱਧ ਇਹਦੇ ਕੋਲ? ਹੁਣ ਜਿਹੜਾ ਕਹਿੰਦੇ ਵੀ ਦਸ ਕਿਲੋ ਦੁੱਧ ਕਹਿੰਦੇ ਘਰੋਂ ਚਵਾ ਕੇ ਦਵਾਂਗੇ।
ਵੇਖੋ ਮਹੀਂ ਦਾ ਵਜਨ ਕੀ ਆ,
ਤੇ ਬਾਕੀ ਕੋਈ ਚੋਗੇ ਵੀ ਖੜੇ।
ਵੱਡੀ ਮਹੀਂ ਆ। ਲੈ ਆ
ਇਹਦੇ ਵੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ।
ਹਨਾ, ਬਹੁਤ ਚੰਗਾ ਚਵਾਬ ਸਮਾ।
ਦਸ ਕਿਲੋ ਹੈਗਾ ਵੀਰ ਜੀ ਪੱਕਾ ਦੁੱਧ?
ਚਵਾ ਕੇ ਦੇਵਾਂਗੇ ਵੀਰ ਜੀ, ਚਵਾ ਕੇ ਦੇਵਾਂਗੇ।
ਹਾਂਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਪੈਂਹਠ ਹਜ਼ਾਰ।
ਅੱਛਾ, ਤੇ ਜੱਸ ਨੂੰ ਕਿੰਨੇ ਦੀ ਜੇ?
ਹਾਂਜੀ। ਬਾਹਰ ਦੀ ਦੇ ਦਈਏ,
ਸੱਠ ਦੀ ਦੇ ਦਈਏ।
ਦੇ ਦਾਂਗੇ।
ਠੀਕ ਹੈ ਜੀ,
ਵੱਡੀ ਮਹੀਂ ਆ, ਪੰਜਾਹ ਹਜ਼ਾਰ ਦੀ ਵੀਰ ਜੀ ਉਦਾਂ ਹੀ ਆ, ਵੰਡਰੀ ਨਾ ਵਜਣਾ ਮਹੀਂ ਦਾ।
ਠੀਕ ਹੈ। ਤੇ ਮਗਰ ਇਹਦੇ ਕੱਟੀ ਆ
ਕੱਟੀ ਆ। ਖੋਲ ਖੋਲ।
ਤੇ ਆਹ ਗਾੜੀ ਗੱਭਣਾਂ ਆ ਗਈਆਂ ਜੇ।
ਇਹ ਗੱਭਣ ਤਿਆਰ ਜੇ, ਇਹ ਵੀ ਮਹੀਂ ਦੁੱਧ ਗਿਆਰਾਂ ਬਾਰਾਂ ਕਿਲੋ ਜਾਊਗੀ ਝੋਟੀ।
ਠੀਕ ਹੈ।
ਤੀਜਾ ਸੂਆ ਸੂਣਾ ਮਹੀਂ ਨੇ, ਬਹੁਤ ਚੰਗੀ ਹੈ। ਦੇਖੋ ਥਣ ਲੇਵਾ ਕਿੰਨਾ ਸਾਫ, ਦੇਖੋ ਤੁਹਾਡੇ ਅਰੇ ਇੰਨੀ ਹੋਰ ਬਣ ਜੂਗੀ।
ਬਾਕੀ ਇਹ ਵੀ ਤਾਂ ਕੱਦ ਬਹੁਤਾ ਉੱਚਾ ਨਹੀਂ ਆ, ਬਹੁਤਾ ਛੋਟਾ ਵੀ ਠੀਕ ਜਿਹਾ, ਦਰਮਿਆਨੇ ਕੱਦ ਜਿਤਨਾ ਆਮ ਆਪਣੇ ਘਰਾਂ 'ਚ ਹੁੰਦੇ ਆ, ਬਹੁਤਾ ਉੱਚਾ ਨਹੀਂ ਆ। ਤੇ ਬਾਕੀ ਇਹ ਆ ਵੀ ਥੱਲਿਓਂ ਚੰਗੀ ਭਰ ਜੂਗੀ ਸੂਣ ਤੱਕਰ।
ਦੇਖੋ ਕਿੱਡੀ ਸਾਫ।
ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ?
ਮੁੱਲ ਤੇ ਸੱਤਰ ਹਜ਼ਾਰ ਜੇ।
ਤੇ ਇਹ ਕਿੰਨੇ ਦੀ ਦੇਣੀ ਹੈ?
ਦੱਸ ਦੋ ਜਿੰਨੇ ਕਹੋਗੇ ਦੇ ਦਾਂਗੇ।
ਪੈਂਹਠ ਦੀ ਦੇ ਦਈਏ।
ਦੋ ਹੋਰ ਛੱਡ ਦਈਏ।
ਅੱਛਾ।
ਹਾਂ ਨਾ, ਬਾਹਠ ਹਜ਼ਾਰ ਦੀ ਨਹੀਂ ਦੇ ਦਾਂਗੇ, ਬਾਹਠ ਹਜ਼ਾਰ ਦੀ ਲਿਆ।
ਅੱਛਾ, ਬਾਹਠ ਹਜ਼ਾਰ ਦੀ ਦੇ ਦੇ। ਠੀਕ ਹੈ। ਇਹ ਵੀ ਗੱਭਣ ਜੇ?
ਇਹ ਵੀ ਤਿਆਰ ਜੇ ਇਦਾਂ ਹੀ ਪੰਜ ਚਾਰ ਦਿਨ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਵੀਰ ਜੀ ਦਸ ਲੀਟਰ ਤੋਂ ਬਾਹਰ ਦਊਗੀ।
ਠੀਕ ਹੈ। ਬਾਕੀ ਚਲੋ ਇਹ ਆ ਵੀ ਇਹ ਪਿੱਠ ਪੁੜੀ ਦੀ ਚੰਗੀ ਆ।
ਨਿੱਕਾ ਸਿੰਘ ਹੈ ਝੋਟੀ ਦਾ। ਇਹ ਦੁੱਧ ਗਿਆਰਾਂ ਬਾਰਾਂ ਕਿਲੋ ਚੋਲ, ਦੂਜਾ ਸੂਆ ਜੇ। ਇਹ ਹਫ਼ਤਾ ਲੈ ਜੂਗੀ।
ਬਾਕੀ ਇਹ ਵੀ ਪਛਾਣ ਚੰਗੀ ਭਰੂਗੀ। ਬਾਕੀ ਇਹ ਵੀ ਇਹਨਾਂ ਦੋਵਾਂ ਮੱਝਾਂ ਦੇ ਕੱਦ ਦੋਵਾਂ ਦੇ ਇੱਕੋ ਜਿਹੇ ਹੀ ਆ ਲਗਭਗ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਸੱਤਰ ਹਜ਼ਾਰ।
ਤੇ ਇਹ ਕਿੰਨੇ ਦੀ ਆ?
ਤਿੰਨ ਛੱਡ ਦਾਂਗੇ ਸੱਤਰ ਤੋਂ,
ਪੰਜ ਹੀ ਛੱਡੀਏ, ਪੈਂਹਠ ਹਜ਼ਾਰ।
ਦੇ ਦਾਂਗੇ ਪੈਂਹਠ ਹਜ਼ਾਰ ਦੀ। ਵੱਡੀ ਝੋਟੀ ਸਾਫ ਸੁਥਰੀ ਹੈ, ਬਹੁਤ ਚੰਗੀ।
ਠੀਕ ਆ। ਤੇ ਆ ਗਾਂ ਤੋਕੜ ਜੋ
ਇਹ ਵੀਰ ਜੀ ਪੰਜਵਾਂ ਮਹੀਨਿਆਂ ਦੀ ਚੈੱਕ ਪਾਸ ਜੀ, ਪੰਜਵਾਂ ਪੰਜ ਪੂਰੇ ਨਹੀਂ ਹੋਏ।
ਕਿੰਨੇ ਚਿਰ ਦੀ ਚੱਕ ਪਾਸੇ ਵੀਰ ਜੀ?
ਪੰਜਵਾਂ ਮਹੀਨਾ ਜਾਣ ਡਿਆ ਜਿਹਨੂੰ, ਪੰਜ ਦੇ ਪੂਰੇ ਨਹੀਂ ਹੋਏ, ਸਾਢੇ ਚੌਹਾਂ ਤੋਂ ਉੱਪਰ ਜੇ। ਦਸ ਕਿਲੋ ਦੁੱਧ ਆ, ਨੌ ਕਿਲੋ ਕਰਕੇ ਦੇਣੀ ਵੀਰ ਜੀ।
ਅੱਛਾ, ਠੀਕ ਆ,
ਹਾਂਜੀ, ਦੁੱਧ ਵੀਹ ਕਿਲੋ ਸੱਜਰ ਦਿੰਦੀ ਹੈ, ਵੀ ਕਰਾਓ ਸੀ ਇਹ ਦੁੱਧ ਦਿੰਦੀ ਦਿੰਦੀ ਸੂ ਪੈਣਾ ਆ।
ਠੀਕ ਆ, ਠੀਕ ਆ।
ਹਾਂਜੀ, ਥਣ ਵੇਖੋ ਕਿੱਦਾਂ ਲੱਗਾ।
ਤੋਰ ਦੋ ਇੱਕ ਵਾਰੀ ਉੱਧਰ ਨੂੰ। ਬਾਕੀ ਬੇਲ ਦੀ ਚੰਗੀ ਆ, ਬੇਲ ਕਾਫੀ ਆ ਜਿਹੜੀ ਇਹਦੀ।
ਲੈ ਆ ਥਣ ਵਿਖਾਓ ਅਗਲੇ ਬੰਨੇ, ਵੇਖੋ ਕਾਲਾ ਥਣ ਕਾਲਾ ਮੋਟਾ ਲੱਗਾ, ਧਾਰ ਹੈ ਕਿਤੇ ਕਾਹਨੂੰ ਗੱਲਾਂ। ਸੱਜਣਾ ਕਈਆਂ ਨਾਲ ਲਿਆ ਲਈ ਫਿਰਦੀ ਆ। ਬਾਕੀ ਵੀਰ ਜੀ ਕੋਈ ਨੂੰ ਰੱਸੀ ਨਹੀਂ ਪਾਉਣੀ, ਪਹਾੜਾ ਸੁੱਟ ਕੇ ਇਦਾਂ ਚੋਖਰ ਮੁੱਠ ਤੇ ਇਦਾਂ ਚੋ ਲੈਣੀ।
ਤੇ ਆ ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਇਹਦਾ ਪੈਂਤੀ ਹਜ਼ਾਰ ਜੀ।
ਤੇ ਇਹ ਕਿੰਨੇ ਦੀ ਜੱਸ ਨੋਈ ਆ?
ਦੱਸ ਦੋ ਕਿੰਨੇ ਦੇ ਦਈਏ।
ਇੱਕੋ ਗੱਲ, ਤੀਹ ਦੀ ਦੇ ਦਈਏ।
ਹਾਂਜੀ, ਤੁਹਾਡਾ ਭਲਾ ਇਹ ਘਾਟਾ ਪੈਣਾ ਜੀ, ਚਲੋ ਦੇ ਦਾਂਗੇ ਕਹਤਾ ਤੇ।
ਨਹੀਂ ਨਹੀਂ, ਠੀਕ ਹੈ,
ਬਾਕੀ ਇਹ ਇੰਨੇ ਦਾ ਵੀਰ ਜੀ ਦਸ ਕਿਲੋ ਦੁੱਧ ਵਾਲੀ ਲਈਏ ਨਾ ਅੱਜ ਦੇ ਭਾਅ ਨਾਲ ਚਾਲੀ ਹਜ਼ਾਰ ਦੀ ਉੱਦਾਂ ਆ। ਇਹ ਗਾਂ ਸਾਢੇ ਚੌਵਾਂ ਮਹੀਨੇ ਚੈੱਕ ਪਾਸ ਵੀ ਆ ਤੇ ਦੁੱਧ ਵੀ ਦਸ ਕਿਲੋ ਆ।
ਠੀਕ ਹੈ,
ਦੋਵੇਂ ਕੰਮ ਆ, ਦੋ ਸੂਏ ਆ ਇਹਦੇ, ਦੁੱਧ ਦੀ ਸੂ ਬਣਾ।
ਠੀਕ ਹੈ, ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਸੂਈਆਂ ਦੀ ਆਪਣੀ ਦੋ ਟਾਈਮ ਇੱਥੇ ਚਵਾਈ ਕਰ ਲਓ ਤੇ ਗੱਭਣਾਂ ਆਪਣੀਆਂ ਪਾਸ ਕਰ ਲਓ।